ਕੈਨੇਡਾ ਜਿੱਥੇ ਭਾਰਤੀ ਭਾਈਚਾਰਾ ਵੱਡੀ ਗਿਣਤੀ ਵਿੱਚ ਰਹਿੰਦਾ ਹੈ, ਕੈਨੇਡਾ ਦਾ ਕੋਈ ਵੀ ਐਸਾ ਖੇਤਰ ਨਹੀਂ ਹੋਵੇਗਾ ਜਿੱਥੇ ਕੋਈ ਭਾਰਤੀ ਕੰਮ ਨਾ ਕਰਦਾ ਹੋਵੇ। ਪਰ ਕਈ ਭਾਰਤੀ ਅੱਜ ਵੀ ਕੈਨੇਡਾ ਦੇ ਨਾਗਰਿਕ ਹੋਣ ਦੇ ਬਾਵਜੂਦ ਨਸਲਵਾਦ ਵਰਗੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਨੇ। ਭਾਵੇਂ ਇਹ ਸੁਣਨ ਦੇ ਵਿੱਚ ਅਜੀਬ ਲੱਗਦਾ ਹੋਵੇ, ਪਰ ਕਿਤੇ ਨਾ ਕਿਤੇ ਭਾਰਤੀ ਲੋਕ ਅੱਜ ਵੀ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਕੈਨੇਡਾ ਰਹਿੰਦੀ ਇੱਕ ਭਾਰਤੀ ਮਹਿਲਾ ਨੇ ਆਪਣੇ ਨਾਲ ਛੋਟੇ-ਛੋਟੇ ਤਜਰਬਿਆਂ ਦੇ ਰਾਹੀਂ ਕੈਨੇਡਾ ਦੇ ਵਿੱਚ ਭਾਰਤੀਆਂ ਦੇ ਨਾਲ ਹੋ ਰਹੇ ਵਿਹਾਰ ਤੇ ਰੋਸ਼ਨੀ ਪਾਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੈਨੇਡਾ ਦੇ ਟੋਰਾਂਟੋ ਨੇੜੇ ਇੱਕ ਕਸਬੇ ਦੇ ਵਿੱਚ ਰਹਿਣ ਵਾਲੀ ਇੱਕ ਭਾਰਤੀ ਮੂਲ ਦੀ ਕੈਨੇਡੀਅਨ ਮਹਿਲਾ ਨੇ ਸੋਸ਼ਲ ਮੀਡੀਆ ਪਲੈਟਫਾਰਮ Reddit ਤੇ ਆਪਣੇ ਨਾਲ ਵਾਪਰੇ ਨਸਲਵਾਦ ਦੇ ਤਜਰਬੇ ਸਾਂਝੇ ਕਰਕੇ ਨਸਲਵਾਦ ਦੇ ਮੁੱਦੇ ਤੇ ਚਰਚਾ ਛੇੜ ਦਿੱਤੀ ਹੈ। ਉਸਨੇ ਕੈਨੇਡਾ ਦੇ ਵਿੱਚ ਭਾਰਤੀਆਂ ਨੂੰ ਰੋਜ਼ਾਨਾ ਪੇਸ਼ ਹੋਣ ਵਾਲੀਆਂ ਨਸਲੀ ਟਿੱਪਣੀਆਂ ਅਤੇ ਪੱਖਪਾਤੀ ਵਿਹਾਰ ਦੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਹੈ, ਜੋ ਉਸ ਨੂੰ ਮਾਨਸਿਕ ਪੀੜਾ ਦਿੰਦੀਆਂ ਨੇ। ਇਸ ਪੋਸਟ ਨੇ ਸੋਸ਼ਲ ਮੀਡੀਆ ਤੇ ਵਿਆਪਕ ਚਰਚਾ ਨੂੰ ਜਨਮ ਦਿੱਤਾ ਹੈ ਤੇ ਕੁਝ ਲੋਕਾਂ ਨੇ ਉਸ ਦੇ ਪ੍ਰਤੀ ਹਮਦਰਦੀ ਜਤਾਈ ਹੈ, ਜਦਕਿ ਦੂਸਰਿਆਂ ਨੇ ਇਸ ਨੂੰ ਅਣਜਾਣਪੁਣੇ ਦਾ ਨਤੀਜਾ ਦੱਸਿਆ ਹੈ। ਦਰਅਸਲ ਟੋਰਾਂਟੋ ਨੇੜੇ ਰਹਿਣ ਵਾਲੀ ਇੱਕ ਭਾਰਤੀ ਮੂਲ ਦੀ ਮਹਿਲਾ ਨੇ Reddit ਤੇ ਆਪਣੇ ਪੋਸਟ ਦੇ ਵਿੱਚ ਦੱਸਿਆ ਕਿ ਉਸ ਨੂੰ ਅਕਸਰ ਨਸਲਵਾਦ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸਨੇ ਆਪਣੇ ਨਾਲ ਹੋਈਆਂ ਘਟਨਾਵਾਂ ਦੀਆਂ ਮਿਸਾਲਾਂ ਵੀ ਸਾਂਝੀਆਂ ਕੀਤੀਆਂ, ਜਿਵੇਂ ਕਿ ਕੰਸਰਟ ਦੇ ਵਿੱਚ ਉਸਦਾ ਆਈਡੀ ਕਾਰਡ ਵਾਰ-ਵਾਰ ਜਾਂਚਿਆ ਜਾਣਾ, ਨੇਲ ਸਲੂਨ ਦੇ ਵਿੱਚ ਕੀਮਤਾਂ ਬਾਰੇ ਗਲਤ ਧਾਰਨਾਵਾਂ ਬਣਾਉਣਾ ਅਤੇ ਉੱਚੇ ਦਰਜੇ ਦੇ ਰੈਸਟੋਰੈਂਟ ਦੇ ਵਿੱਚ ਅਜੀਬ ਜਾਂ ਫਿਰ ਅਣਸੁਖਾਵੇਂ ਵਤੀਰੇ ਦਾ ਸਾਹਮਣਾ ਕਰਨਾ, ਜਿਸ ਦੇ ਨਾਲ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੇ ਨਾਲ ਨਸਲਵਾਦੀ ਪੱਖਪਾਤ ਹੋ ਰਿਹਾ ਹੈ। ਮਹਿਲਾ ਨੇ ਇੱਕ ਤਾਜ਼ਾ ਘਟਨਾ ਦਾ ਜ਼ਿਕਰ ਕਰਦੇ ਹੋਏ ਦੱਸਿਆ ਕਿ ਜਦੋਂ ਉਹ ਇੱਕ ਸਪਾ ਦੇ ਵਿੱਚ ਗਈ ਤਾਂ ਇੱਕ ਮਹਿਲਾ ਨੇ ਉਸ ਦੀ ਅੰਗਰੇਜ਼ੀ ਸੁਣ ਕੇ ਹੈਰਾਨੀ ਜਤਾਈ ਤੇ ਪੁੱਛਿਆ ਕਿ ਉਹ ਭਾਰਤੀ ਹੋ ਕੇ ਵੀ ਇੰਨੀ ਚੰਗੀ ਅੰਗਰੇਜ਼ੀ ਕਿਵੇਂ ਬੋਲ ਸਕਦੀ ਹੈ। ਮਹਿਲਾ ਨੇ ਲਿਖਿਆ ਕਿ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਇਸ ਸਵਾਲ ਦਾ ਕੀ ਜਵਾਬ ਦੇਵੇ। ਮਹਿਲਾ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਅਕਸਰ ਵਾਪਰਦੀਆਂ ਨੇ ਅਤੇ ਬਹੁਤ ਹੀ ਥਕਾ ਦੇਣ ਵਾਲੀਆਂ ਹੁੰਦੀਆਂ ਨੇ। ਉਸਨੇ ਇਹ ਵੀ ਦੱਸਿਆ ਕਿ ਕੁਝ ਲੋਕ ਉਸਦੇ ਹਲਕੇ ਰੰਗ ਨੂੰ ਦੇਖ ਕੇ ਉਸਦੇ ਭਾਰਤੀ ਹੋਣ ਤੇ ਸ਼ੱਕ ਕਰਦੇ ਨੇ। ਕਈ ਉਸਦੇ ਰੰਗ ਤੇ ਟਿੱਪਣੀਆਂ ਵੀ ਕਰਦੇ ਨੇ। ਇਹ ਟਿੱਪਣੀਆਂ ਉਸ ਨੂੰ ਅਜੀਬ ਅਤੇ ਅਸਹਿਜ ਮਹਿਸੂਸ ਕਰਵਾਉਂਦੀਆਂ ਨੇ। ਉਸਨੇ ਅੱਗੋਂ ਲਿਖਿਆ ਕਿ ਅਜਿਹੀਆਂ ਘਟਨਾਵਾਂ ਉਸ ਦੀ ਮਾਨਸਿਕ ਸਿਹਤ ਤੇ ਵੀ ਅਸਰ ਪਾਉਂਦੀਆਂ ਨੇ ਅਤੇ ਉਸ ਨੂੰ ਲਗਾਤਾਰ ਇਹ ਅਹਿਸਾਸ ਹੁੰਦਾ ਹੈ ਕਿ ਉਸ ਨੂੰ ਆਪਣੀ ਪਛਾਣ ਸਾਬਿਤ ਕਰਨੀ ਪੈਂਦੀ ਹੈ। ਇਸ ਪੋਸਟ ਨੇ ਸੋਸ਼ਲ ਮੀਡੀਆ ਤੇ ਵਿਆਪਕ ਚਰਚਾ ਛੇੜ ਦਿੱਤੀ ਹੈ। ਐਕਸ ਤੇ ਕਈ ਲੋਕਾਂ ਨੇ ਇਸ ਮੁੱਦੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਕਈ ਲੋਕਾਂ ਨੇ ਇਸ ਨੂੰ ਨਸਲਵਾਦ ਦੀ ਥਾਂ ਪੱਛਮੀ ਲੋਕਾਂ ਦੇ ਵਿੱਚ ਭਾਰਤ ਦੇ ਬਾਰੇ ਅਗਿਆਨਤਾ ਹੋਣ ਦੀ ਗੱਲ ਆਖੀ ਹੈ। ਇਸ ਮਹਿਲਾ ਦੀ ਪੋਸਟ ਨੇ ਕੈਨੇਡਾ ਦੇ ਵਿੱਚ ਭਾਰਤੀ ਪ੍ਰਵਾਸੀਆਂ ਦੇ ਨਾਲ ਹੁੰਦੇ ਵਿਹਾਰ ਦੇ ਮੁੱਦੇ ਤੇ ਹੁਲਾਰਾ ਦਿੱਤਾ ਹੈ। ਇਹ ਘਟਨਾਵਾਂ ਛੋਟੇ ਪੱਧਰ ਤੇ ਵਾਪਰ ਸਕਦੀਆਂ ਨੇ, ਪਰ ਇਹ ਪ੍ਰਵਾਸੀਆਂ ਦੀ ਮਾਨਸਿਕ ਸਿਹਤ ਅਤੇ ਸਮਾਜ ਦੇ ਵਿੱਚ ਉਹਨਾਂ ਦੀ ਥਾਂ ਤੇ ਡੂੰਘਾ ਅਸਰ ਪਾ ਸਕਦੀਆਂ ਨੇ।
ਮਾਹਰਾਂ ਦਾ ਕਹਿਣਾ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਸੱਭਿਆਚਾਰਕ ਜਾਗਰੂਕਤਾ ਅਤੇ ਸਿੱਖਿਆ ਦੀ ਜ਼ਰੂਰਤ ਹੈ। ਪ੍ਰਵਾਸੀ ਭਾਈਚਾਰੇ ਨੂੰ ਇਹੀ ਸਲਾਹ ਦਿੱਤੀ ਜਾ ਰਹੀ ਹੈ ਕਿ ਜੇਕਰ ਨਸਲਵਾਦ ਦੀ ਘਟਨਾ ਵੱਡੇ ਪੱਧਰ ਤੇ ਵਾਪਰਦੀ ਹੈ ਤਾਂ ਇਸ ਦੀ ਰਿਪੋਰਟ ਸਥਾਨਕ ਪ੍ਰਸ਼ਾਸਨ ਨੂੰ ਜ਼ਰੂਰ ਕੀਤੀ ਜਾਵੇ ਤੇ ਨਾਲ ਹੀ ਜੋ ਸਥਾਨਕ ਸਮੁਦਾਇ ਸੰਸਥਾਵਾਂ ਨੇ ਜਾਂ ਫਿਰ ਕਾਨੂੰਨੀ ਸੰਗਠਨ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾਵੇ। ਨਾਲ ਹੀ ਨਸਲਵਾਦ ਦੇ ਮੁੱਦਿਆਂ ਤੇ ਜਾਗਰੂਕਤਾ ਫੈਲਾਉਣ ਲਈ ਸੋਸ਼ਲ ਮੀਡੀਆ ਪਲੈਟਫਾਰਮਸ ਦੀ ਵਰਤੋਂ ਕਰਨ ਦੀ ਸਿਫਾਰਿਸ਼ ਵੀ ਕੀਤੀ ਜਾ ਰਹੀ ਹੈ। ਇਹ ਮਾਮਲਾ ਨਾ ਸਿਰਫ ਕੈਨੇਡਾ ਦੇ ਵਿੱਚ ਰਹਿਣ ਵਾਲੇ ਭਾਰਤੀਆਂ ਦੀਆਂ ਚੁਣੌਤੀਆਂ ਨੂੰ ਉਜਾਗਰ ਕਰਦਾ ਹੈ, ਸਗੋਂ ਵਿਦੇਸ਼ਾਂ ਦੇ ਵਿੱਚ ਪ੍ਰਵਾਸੀਆਂ ਨੂੰ ਮਿਲਦੇ ਵਿਹਾਰ ਤੇ ਵਿਆਪਕ ਚਰਚਾ ਦੀ ਲੋੜ ਨੂੰ ਵੀ ਦਰਸਾਉਂਦਾ ਹੈ।